ਪੂਰੇ ਦੇਸ਼ ਦੇ PHYSIOTHERAPY ਡਾਕਟਰਾਂ ਦਾ ਪਟਿਆਲੇ 'ਚ ਸਨਮਾਨ ਸਮਾਰੋਹ। ਹਿੰਦੁਸਤਾਨ ਜਨ ਸੇਵਾ ਸਮਿਤੀ ਨੇ ਕੀਤਾ ਸਨਮਾਨ ਸਮਾਰੋਹ। ਭਾਰਤ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚੇ PHYSIOTHERAPY ਡਾਕਟਰ। ਜੇਕਰ ਤੁਹਾਨੂੰ ਵੀ ਹੈ ਰੀੜ੍ਹ ਦੀ ਹੱਡੀ ਦੀ ਦਿੱਕਤ, ਤਾਂ ਸੁਣੋ ਇਸ ਡਾਕਟਰ ਦੇ ਨੁਸਖੇ। PHYSIOTHERAPY ਡਾਕਟਰਾਂ ਨੇ ਵੱਖ-ਵੱਖ ਬਿਮਾਰੀਆਂ ਨਾਲ ਪੀੜਤ ਲੋਕਾਂ ਨੂੰ ਦੱਸੇ ਬਿਮਾਰੀ ਸੰਬੰਧੀ ਨੁਸਖੇ।
ਸਰ, ਆਪਣਾ ਨਾਮ ਦੱਸ ਦਿਓ ਤੇ ਅੱਜ ਜਿਹੜਾ ਉਪਰਾਲਾ ਕੀਤਾ ਗਿਆ ਨਾ, ਆਪਣੀ ਪੂਰੀ ਸੰਸਥਾ ਦਾ ਨਾਮ ਦੱਸ ਦਿਓ।
ਸਾਡੀ ਹਿੰਦੁਸਤਾਨ ਜਨ ਸੇਵਾ ਸਮਿਤੀ ਦੇ ਵੱਲੋਂ ਮੈਂ ਡਾਕਟਰ ਮਨਜਿੰਦਰ ਸਿੰਘ, ਅਸੀਂ ਨੇ ਇੱਕ ਉਪਰਾਲਾ ਕੀਤਾ, Best Health Care Award 2024 organise function ਅਸੀਂ ਕੀਤਾ ਪਟਿਆਲਾ ਦੇ ਵਿੱਚ, ਜਿਹਦੇ ਵਿੱਚ ਇੰਡੀਆ ਦੇ ਵੱਖ-ਵੱਖ ਕੋਨਿਆਂ ਤੋਂ ਡਾਕਟਰ ਆਏ ਜੀ। ਅਲਟਰਨੇਟਿਵ ਮੈਡੀਸਨ ਦੇ ਜਿੰਨੇ ਵੀ ਡਾਕਟਰਸ ਨੇ, ਜਿਵੇਂ ਆਯੁਰਵੈਦਾ ਦਾ, ਨੈਚੁਰੋਪੈਥੀ ਦੇ, ਫਿਜ਼ੀਓਥੈਰੇਪੀ ਦੇ, ਜਿੰਨੀਆਂ ਵੀ ਪੈਥੀਆਂ ਨੇ, ਉਹਨਾਂ ਨੂੰ ਅਸੀਂ ਨੇ ਜਿਹੜੇ ਅੱਛੀ ਪ੍ਰੈਕਟਿਸ ਕਰ ਰਹੇ ਨੇ ਡਾਕਟਰਸ, ਉਹਨਾਂ ਨੂੰ ਇੱਕ ਮੰਚ ਦੇ ਉੱਤੇ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ ਤਾਂ ਕਿ ਜਿਹੜੀ ਅਲਟਰਨੇਟਿਵ ਮੈਡੀਸਨ ਆ, ਉਹਨੂੰ ਪ੍ਰਮੋਟ ਕੀਤਾ ਜਾ ਸਕੇ ਤੇ ਹੋਰ ਜਾਗਰੂਕਤਾ ਲੋਕਾਂ ਦੇ ਵਿੱਚ ਆ ਸਕੇ ਤੇ ਜਿਹੜੇ ਡਾਕਟਰ ਇਹਨਾਂ ਪੈਥੀਆਂ ਦੇ ਵਿੱਚ ਅੱਛਾ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ। ਮੈਂ ਡਾਕਟਰ ਮਨਜਿੰਦਰ ਸਿੰਘ ਪਟਿਆਲਾ ਤੋਂ ਫਿਜ਼ੀਓਥੈਰੇਪਿਸਟ ਤੇ ਮੇਰੇ ਨਾਲ ਜਿੰਨੀ ਵੀ ਟੀਮ ਆ, ਮੈਂ ਆਪਣੀ ਟੀਮ ਦਾ ਬਹੁਤ ਧੰਨਵਾਦ ਕਰਦਾ, ਜਿੰਨਾ ਵੀ ਮੀਡੀਆ ਤੇ ਪਹੁੰਚਿਆ ਉਹਨਾਂ ਦਾ ਵੀ ਧੰਨਵਾਦ ਕਰਦਾ।
ਜਿਸ ਤਰ੍ਹਾਂ ਤੁਹਾਡਾ ਪੇਸ਼ੈਂਟਸ ਹੁੰਦੇ ਨੇ ਨਾ, ਉਹ ਕਾਫੀ ਜ਼ਿਆਦਾ ਅੱਜ ਕੱਲ੍ਹ ਸ਼ਿਕਾਰ ਹੋ ਰਹੇ ਨੇ ਫੇਕ ਜਿਹੜਾ ਫਿਜ਼ੀਓਥੈਰੇਪੀ ਦਾ, ਉਹ ਉਸਦੇ ਰੀਜ਼ਨ ਕੀ ਸਮਝਦੇ ਹੋ? ਜਿਸ ਤਰ੍ਹਾਂ ਅੱਜ ਮਾਲਸ਼ੀ ਹਨਾ, ਕਾਫੀ ਜ਼ਿਆਦਾ ਦੇਖਿਆ ਆਪਾਂ ਸੜਕਾਂ ਦੇ ਉੱਪਰ ਹਨਾ ਬਣੇ ਹੁੰਦੇ ਨੇ। ਆਪਾਂ ਪਟਿਆਲਾ ਦੀ ਗੱਲ ਕਰ ਲੈਂਦੇ ਹਾਂ, ਆਪਾਂ ਦੂਰ ਦੀ ਨਹੀਂ ਗੱਲ ਕਰਦੇ ਕਿ ਜਿਸ ਤਰ੍ਹਾਂ ਤੁਸੀਂ ਦੇਖੋਗੇ ਖਾਲਸਾ ਕਾਲਜ ਦੇ ਕੰਨੀ ਹੈ ਨਾ, ਕਿ ਉਹ ਠੀਕ ਹੈ ਉਹ ਇਲਾਜ?
ਨਹੀਂ, ਇਹਦੇ ਵਿੱਚ ਮੈਂ ਇੱਕ ਜੋ ਜ਼ਰੂਰ ਗੱਲ ਕਰਨਾ ਚਾਹੁੰਦਾ ਵੀ ਜਿੰਨਾ ਵੀ ਅੱਜ ਕੱਲ੍ਹ ਜਿੰਨਾ ਵੀ ਤੁਸੀਂ ਫੇਸਬੁੱਕ ਦੇ ਉੱਤੇ ਜਾਂ ਜਿੰਨਾ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਉੱਤੇ ਪ੍ਰਮੋਸ਼ਨ ਚੱਲ ਰਹੀਆਂ, ਇੰਟਰਵਿਊਜ਼ ਚੱਲ ਰਹੀਆਂ ਨੇ, ਪਹਿਲਾਂ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜਿੰਨੇ ਵੀ ਇੰਟਰਵਿਊਜ਼ ਲੈਣ ਵਾਲੇ ਨੇ ਕਿ ਉਹ ਕਲੀਅਰ ਕਰਿਆ ਕਰਨ ਵੀ ਜਿਹਦੀ ਇੰਟਰਵਿਊ ਲੈ ਰਹੇ ਨੇ ਉਹਦੀ ਕੀ ਡਿਗਰੀ ਆ, ਉਹਦੇ ਕੋਲ ਕੀ ਡਿਪਲੋਮਾ ਹੈ, ਕਿਸ ਡਿਗਰੀ ਡਿਪਲੋਮੇ ਦੇ ਬਿਹਾਫ ਦੇ ਉੱਤੇ ਉਹ ਪ੍ਰੈਕਟਿਸ ਕਰ ਰਿਹਾ, ਤਾਂ ਕਿ ਲੋਕਾਂ ਦੇ ਵਿੱਚ ਅਵੇਅਰ ਹੋ ਸਕੇ। ਉਹਦਾ ਗਰੰਟੀ ਦੇ ਦਿੰਦੇ ਨੇ ਜੀ ਅਸੀਂ ਆਪਰੇਸ਼ਨ ਤੋਂ ਬਚਾ ਦਾਂਗੇ, ਸਾਨੂੰ MRI ਦੀ ਲੋੜ ਨਹੀਂ, ਸਾਨੂੰ ਐਕਸਰੇ ਦੀ ਲੋੜ ਨਹੀਂ। ਸੋ ਉਹਨਾਂ ਚੀਜ਼ਾਂ ਤੋਂ ਬਚਿਆ ਜਾਵੇ। ਸੈਕਿੰਡ, ਮੈਂ ਸਾਰੇ ਮੀਡੀਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹਦੀ ਵੀ ਇੰਟਰਵਿਊ ਅਸੀਂ ਕਰਦੇ ਹਾਂ ਪ੍ਰਮੋਸ਼ਨ ਦੇ ਲਈ, ਕਮ ਸੇ ਕਮ ਉਹਨੂੰ ਜਦੋਂ ਵੀ ਉਹਦੀ ਇੰਟਰਵਿਊ ਕਰਦੇ ਹਾਂ, ਉਹਦੀ ਇੱਕ ਡਿਗਰੀ, ਉਹਦਾ ਇੱਕ ਡਿਪਲੋਮਾ, ਜੋ ਵੀ ਉਹ ਕਰ ਰਿਹਾ।
ਉਹਦੀ ਇੱਕ ਪੜ੍ਹਾਈ ਉਹਦੀ ਜ਼ਰੂਰ ਦੱਸੀ ਜਾਵੇ ਕਿ ਇਹਨੇ ਕਿਹੜੀ ਪੜ੍ਹਾਈ ਕੀਤੀ ਹੋਈ ਹੈ ਜਿਹਦੇ ਬਿਹਾਫ ਤੇ ਇਹ ਡਿਗਰੀ ਕਰ ਰਿਹਾ, ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ ਕਿ ਅਸੀਂ ਜਿਸ ਕੋਲ ਜਾ ਰਹੇ ਹਾਂ ਉਹ ਵਾਕਈ ਸਾਡੀ ਬਿਮਾਰੀ ਨੂੰ ਸਮਝ ਸਕਦਾ। ਤਾਂ ਜਦੋਂ ਤੱਕ ਡਾਕਟਰ ਡਾਇਗਨੋਸ ਸਹੀ ਨਹੀਂ ਕਰੂਗਾ, ਉਦੋਂ ਤੱਕ ਉਹ ਟਰੀਟਮੈਂਟ ਨਹੀਂ ਕਰ ਸਕਦਾ। ਇਸ ਲਈ ਜੋ ਵੀ ਤੁਹਾਨੂੰ ਗਰੰਟੀ ਦੇ ਰਿਹਾ, it means ਉਹ ਗਲਤ ਆ। ਬਸ ਮੇਰੇ ਵੱਲੋਂ ਇਹ ਛੋਟੀ ਜਿਹੀ ਇੱਕ ਤੁਹਾਨੂੰ ਸਲਾਹ ਹੈ, ਜਿਹੜਾ ਡਾਕਟਰ ਤੁਹਾਨੂੰ ਕਹਿ ਰਿਹਾ ਵੀ ਮੈਂ 100% ਗਰੰਟੀ ਲੈਂਦਾ, ਇਹਦਾ ਮਤਲਬ ਵੀ ਫਿਰ ਉਹ ਗਲਤ ਆ।
ਡਾਕਟਰ ਸਾਹਿਬ, ਅੱਜ ਜਿਹੜੇ ਡਾਕਟਰਾਂ ਨੂੰ ਸਨਮਾਨਿਤ ਕੀਤਾ ਗਿਆ ਇਸ ਉਪਰਾਲੇ ਦੇ ਵਿੱਚ, ਉਹ ਕਿੱਥੋਂ ਕਿੱਥੋਂ ਆਏ ਸੀਗੇ, ਉਹ ਜ਼ਰੂਰ ਦੱਸ ਦਿਓ ਇੱਕ ਵਾਰੀ।
ਹਾਂਜੀ, ਸਾਡੇ ਕੋਲ ਜਿੰਨੇ ਵੀ ਡਾਕਟਰ ਆਏ ਨੇ, ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਤਾਂ ਆਏ ਨੇ, ਸਾਡੇ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਆਏ ਨੇ, ਜਿਵੇਂ ਪਟਨਾ ਤੋਂ, ਜੈਪੁਰ ਤੋਂ, ਜੋਧਪੁਰ ਤੋਂ, ਹਿਮਾਚਲ ਤੋਂ, ਤਾਂ ਹੋਰ ਵੀ ਕਈ ਬੰਗਲੌਰ ਤੋਂ, ਵੱਖ-ਵੱਖ ਕੋਨਿਆਂ ਤੋਂ ਡਾਕਟਰ ਪਹੁੰਚੇ ਨੇ। ਸੋ ਉਹ ਸਾਰੇ ਡਾਕਟਰਸ ਜਿਹੜੇ ਕਿ ਇੱਕ ਅੱਛੀ ਪ੍ਰੈਕਟਿਸ ਕਰ ਰਹੇ ਨੇ, ਮਰੀਜ਼ਾਂ ਨੂੰ ਵੱਧ ਤੋਂ ਵੱਧ ਲਾਭ ਦੇ ਰਹੇ ਨੇ ਆਪਣੀ ਪ੍ਰੈਕਟਿਸ ਮਿਹਨਤ ਦੇ ਨਾਲ, ਉਹਨਾਂ ਨੂੰ ਸਨਮਾਨਿਤ ਕਰਨ ਦਾ ਇੱਕ ਉਪਰਾਲਾ ਕੀਤਾ ਸੀ।
ਉਹ ਉਪਰਾਲਾ ਆਇਆ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਕਿ ਇਹ ਉਪਰਾਲਾ ਆਪਾਂ ਕਰਨਾ ਹੈ ਕਿ ਪੂਰੇ ਡਾਕਟਰਸ ਨੂੰ ਨਾ ਵੱਖ-ਵੱਖ ਕੋਨਿਆਂ ਤੋਂ ਆਪਾਂ ਪੂਰੇ ਦੇਸ਼ ਦੇ ਹਨਾ ਉਹ ਇਕੱਠੇ ਕਰਨਾ ਅੱਜ ਇੱਕ ਮੰਚ ਦੇ ਉੱਪਰ?
ਇਹ ਫੁਰਨਾ ਮੇਰੇ ਉਦੋਂ ਆਇਆ ਦਿਮਾਗ ਦੇ ਵਿੱਚ, ਮੈਂ ਇੱਕ ਜੈਪੁਰ ਦੇ ਅਵਾਰਡ ਫੰਕਸ਼ਨ ਦੇ ਵਿੱਚ ਗਿਆ ਸੀ। ਤਾਂ ਜਿੰਨੇ ਵੀ ਅਵਾਰਡ ਫੰਕਸ਼ਨ ਨੇ ਪੰਜਾਬ ਤੋਂ ਬਾਹਰ ਹੁੰਦੇ ਨੇ, ਪੰਜਾਬ ਦੇ ਵਿੱਚ ਕੋਈ ਐਵੇਂ ਦਾ ਅਵਾਰਡ ਫੰਕਸ਼ਨ ਨਹੀਂ ਹੁੰਦਾ ਜਿਹਦੇ ਵਿੱਚ ਕਿ ਅਸੀਂ ਸਾਡੇ ਜਿੰਨੇ ਵੀ ਵਧੀਆ ਪ੍ਰੈਕਟਿਸ ਕਰ ਰਹੇ ਨੇ ਉਹਨਾਂ ਨੂੰ ਸਨਮਾਨਿਤ ਕਰ ਸਕੀਏ। ਸੋ ਮੇਰੇ ਦਿਮਾਗ ਦੇ ਵਿੱਚ ਜਦੋਂ ਫੁਰਨਾ ਆਇਆ, ਮੈਂ ਮੇਰੇ ਇੱਕ ਬਹੁਤ ਕਲੋਜ਼ ਫਰੈਂਡ ਡਾਕਟਰ ਪ੍ਰਵੀਨ ਜੀ ਜੈਪੁਰ ਤੋਂ ਨੇ ਤੇ ਇਹ ਵੀ ਐਮਪੀਟੀ ਆਰਥੋ ਨੇ, ਤਾਂ ਇਹਨਾਂ ਨਾਲ ਮੈਂ ਜਦੋਂ ਸਾਂਝਾ ਕੀਤਾ ਇਹ ਵਿਚਾਰ, ਤਾਂ ਇਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਸਾਡੀ ਐਨਜੀਓ ਵੱਲੋਂ, ਹਿੰਦੁਸਤਾਨ ਜਨ ਸੇਵਾ ਸਮਿਤੀ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਤੇ ਇੱਥੋਂ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਜਦੋਂ ਸੋਚ ਲਿਆਂਦੀ, ਉਹਦੇ ਤੇ ਅਮਲ ਕਰਕੇ ਅੱਜ ਇਹ ਫੰਕਸ਼ਨ ਨੂੰ ਇੱਕ ਸਫਲਤਾਪੂਰਵਕ ਅਸੀਂ ਪੂਰਨ ਕਰ ਸਕੇ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ, ਕਿਹੜੀ ਜਗ੍ਹਾ ਤੋਂ ਆਏ ਹੋ?
ਡਾਕਟਰ ਅਸ਼ੋਕ ਕੁਮਾਰ ਜੀ, ਮੈਂ ਫਿਲੌਰ ਦੇ ਤੋਂ, ਜ਼ਿਲ੍ਹਾ ਜਲੰਧਰ ਤੋਂ।
ਤੇ ਅੱਜ ਜਿਹੜਾ ਅਵਾਰਡ ਤੁਹਾਨੂੰ ਮਿਲਿਆ ਹੈ ਨਾ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹ ਉਪਰਾਲਾ ਜਿਹੜਾ ਕੀਤਾ ਗਿਆ ਹਿੰਦੁਸਤਾਨ ਜਨ ਸੇਵਾ ਸਮਿਤੀ ਵੱਲੋਂ?
ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਹਿੰਦੁਸਤਾਨ ਜਨ ਸੇਵਾ ਸਮਿਤੀ ਦਾ ਔਰ ਡਾਕਟਰ ਮਨਜਿੰਦਰ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਉਹ ਵੱਖ-ਵੱਖ ਇੰਡੀਆ ਤੋਂ ਜਿਹੜੇ ਡਾਕਟਰਸ ਨੇ ਆਪਣੇ, ਉਹਨਾਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕੀਤਾ ਤੇ ਉਹਨਾਂ ਨੂੰ ਰੈਕਗਨਾਈਜੇਸ਼ਨ।
ਮਿਹਨਤ ਕਿੰਨੀ ਕੁ ਕਰਨੀ ਪਈ ਫਿਰ ਤੁਹਾਨੂੰ ਇਸ ਅਵਾਰਡ ਦੇ ਲਈ? ਕਿਉਂਕਿ ਇੱਕ ਡਾਕਟਰ ਹੁੰਦਾ ਜਿਹੜਾ ਹਨਾ ਭਗਵਾਨ ਦਾ ਰੂਪ ਮੰਨਿਆ ਜਾਂਦਾ ਹੈ, ਪੇਸ਼ੈਂਟ ਨੂੰ ਇੱਕ ਨਵੀਂ ਜ਼ਿੰਦਗੀ ਦੇਣੀ ਹੈ ਨਾ, ਮੌਤ ਦੇ ਮੂੰਹ ਦੇ ਵਿੱਚੋਂ ਕੱਢਣਾ ਨਾ ਕਾਫੀ ਉਹ ਮੁਸ਼ਕਿਲ ਹੁੰਦਾ ਹੈ ਨਾ।
ਬਿਲਕੁਲ ਸਹੀ ਤੁਸੀਂ ਗੱਲ ਕੀਤੀ ਹੈ, ਮਿਹਨਤ ਤਾਂ ਬਹੁਤ ਲੱਗਦੀ ਹੈ। ਅਪਰੋਕਸੀਮੇਟਲੀ 10 ਸਾਲ ਦਾ ਮੇਰਾ ਕੈਰੀਅਰ ਹੈ ਜਿਹੜਾ, ਤੇ 10 ਸਾਲਾਂ ਦੀ ਮਿਹਨਤ ਦਾ ਇਹ ਨਤੀਜਾ ਹੈ ਡਾਕਟਰ ਮਨਜਿੰਦਰ ਸਾਹਿਬ ਦੇ ਵੱਲੋਂ, ਜੋ ਅੱਜ ਇਸ ਪਲੇਟਫਾਰਮ ਦੇ ਉੱਤੇ ਹੈ।
ਜਦੋਂ ਡਾਕਟਰੀ ਸ਼ੁਰੂ ਕੀਤੀ ਸੀਗੀ ਹਨਾ, ਪੜ੍ਹਾਈ ਸ਼ੁਰੂ ਕੀਤੀ, ਤੇ ਉਦੋਂ ਕੀ ਸੋਚਿਆ ਸੀਗਾ ਦਿਮਾਗ ਦੇ ਵਿੱਚ ਕਿ ਬਈ ਮੈਂ ਡਾਕਟਰ ਬਣ ਕੇ ਕੁਝ ਕਰਨਾ ਹੈ?
ਸ਼ੁਰੂ ਕੀਤੀ ਤੇ ਮੈਂ ਤੁਹਾਨੂੰ ਗੱਲ ਦੱਸਦਾ, ਸ਼ੁਰੂ ਤਾਂ ਇਹਦੇ ਪ੍ਰੈਸ਼ਰ ਨਾਲ ਹੀ ਹੁੰਦੀ ਹੈ। ਸਾਡੇ ਮਾਪੇ ਨੇ ਸਾਨੂੰ ਪਾਤਾ ਮੈਡੀਕਲ ਫੀਲਡ ਦੇ ਵਿੱਚ। ਜਦੋਂ ਪਲੱਸ 1 ਪਲੱਸ 2 ਆਏ ਤਾਂ ਬੜਾ ਟਫ ਲੱਗਿਆ ਕਿ ਆਹ ਕਿੱਥੇ ਫਸਾ ਦਿੱਤਾ ਜੀ, ਵੀ ਕਿਹੜੀ ਦੁਸ਼ਮਣੀ ਸਾਡੇ ਨਾਲ ਕੱਢ ਲਈ। ਇਹ ਹਰ ਮੈਡੀਕਲ ਸਟੂਡੈਂਟ ਦਾ ਰਹੇਗਾ। ਬਟ ਹਾਂ, ਅਕੋਰਡਿੰਗ ਟਾਈਮ ਜਦੋਂ ਸਾਨੂੰ ਸਮਝ ਆਉਂਦੀ ਰਹੀ ਉਸ ਪ੍ਰੋਫੈਸ਼ਨ 'ਤੇ, ਇਹ ਪ੍ਰੋਫੈਸ਼ਨ ਨੇ ਬਹੁਤ ਸਾਰੀ ਇੱਜ਼ਤ ਦਿੱਤੀ ਸਾਨੂੰ, ਬਹੁਤ ਅੱਛੇ ਲੋਕਾਂ ਨਾਲ ਮਿਲਾਇਆ ਤੇ ਬਹੁਤ ਅੱਛਾ ਲੱਗ ਰਿਹਾ।
ਵਧੀਆ ਲੱਗਿਆ।
ਹਾਂਜੀ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਜੀ।
हाँ, मैं डॉक्टर प्रवीण शर्मा, जयपुर, राजस्थान से।
ਜਿਹੜਾ ਅੱਜ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ ਨੂੰ? ਕਾਫੀ ਕਹਿ ਸਕਦੇ ਹਾਂ ਕਿ ਵੱਡਾ ਉਪਰਾਲਾ ਸੀਗਾ ਕਿ ਪੂਰੇ ਦੇਸ਼ ਤੋਂ ਡਾਕਟਰਾਂ ਨੇ ਇੱਥੇ ਪਹੁੰਚਣਾ, ਸਨਮਾਨਿਤ ਕਰਨਾ ਉਹਨਾਂ ਨੂੰ।
जैसे देखो, बहुत बड़ी मेहनत भी है और जब हम मनजिंदर जी के साथ में जब अटैचमेंट हुए इस प्रोग्राम के लिए, तो हमने पूरा फोकस किया था कि इसको अच्छे लेवल पे लेके जाएंगे, क्योंकि पटियाला के अंदर कभी ऐसे कार्यक्रम हुआ नहीं। पर आज ये पहली हिस्ट्री है कि पूरे पंजाब के अंदर ये सबसे बड़ा जो है बेस्ट हेल्थ केयर अवार्ड पहली बार ये ऐसा हुआ है, जिसमें इतने स्टूडेंट और इतने अलग अलग एरिया से इतने जो डॉक्टर्स आए हैं, उनको बड़ा सम्मान मिला।
ਇਹ ਕਹਿ ਸਕਦੇ ਮੋਟੀਵੇਸ਼ਨ ਵੀ ਮਿਲਦੀ ਹੈ ਡਾਕਟਰ ਨੂੰ, ਹਨਾ, ਜਦੋਂ ਚਾਹੇ ਉਹ ਕੋਈ ਵੀ ਪਰਸਨ ਹੋਵੇ, ਹਨਾ, ਕੋਈ ਵੀ ਕਿੱਤੇ ਨਾਲ ਜੁੜਿਆ ਹੋਵੇ, ਜੇਕਰ ਉਸਨੂੰ ਇਹ ਪਤਾ ਲੱਗਦਾ ਕਿ ਅਵਾਰਡ ਮਿਲਣਾ ਨਾ ਜਾਂ ਅਵਾਰਡ ਮਿਲਦਾ ਜਦੋਂ, ਹਨਾ, ਉਸਨੂੰ ਇਹ ਮੁਕਾਮ ਜਦੋਂ ਮਿਲਦਾ ਤੇ ਕਾਫੀ ਇੱਕ ਮੋਟੀਵੇਸ਼ਨ ਵੀ ਮਿਲਦੀ ਹੈ ਨਾ। ਤੇ ਕਿਸ ਤਰ੍ਹਾਂ ਸਾਰੇ ਡਾਕਟਰ ਨੂੰ ਚੁਣਿਆ ਗਿਆ ਵੀ ਹਾਂ ਕਿ ਅੱਜ ਇਹਨਾਂ ਨੂੰ?
हम लोगों ने इस तरीके से रिसर्च किया कि कौन सा डॉक्टर किस फील्ड में किस तरीके से काम कर रहा है और उसी लेवल पे हमने उसी लेवल का उसको अवार्ड दिया गया।
ਤੇ ਜਿਸ ਤਰ੍ਹਾਂ ਅੱਜ ਕੱਲ੍ਹ ਮੈਂ ਦੱਸਿਆ ਸੀ, ਜਿਸ ਤਰ੍ਹਾਂ ਫੇਕ ਥੈਰੇਪੀ ਵਾਲਾ, ਹਨਾ, ਤੇ ਉਹ ਵੀ ਸਾਰਾ ਕੁਝ ਦੇਖਿਆ ਗਿਆ ਸੀਗਾ ਕਿ ਕੋਲ ਕੀ ਹੈ ਨਾ।
बिल्कुल सर, उनकी एक एक चीज़ की डिग्री, उनकी सर्टिफिकेट सब कुछ देख के फिर हमने उसका जी।
ਸਾਰਾ ਤੇ ਕਿੰਨਾ ਕੁ ਟਾਈਮ ਲੱਗ ਗਿਆ ਫਿਰ ਇਸ ਨੂੰ?
फिर एक महीना तो लगा है।
ਇੱਕ ਮਹੀਨਾ ਪੂਰਾ ਮਿਹਨਤ ਕਰਨੀ ਪਈ।
प्रॉपर्टी बेचने और खरीदने के लिए संपर्क करें फेयर डील प्रॉपर्टीज।